ਮੈਂ ਤੈਨੂੰ, ਬੱਚਾ ਤੇਰਾ ਮੱਥਾ ਭਾਗ ਵਾਲਾ ਵਾ।
ਅੱਛਾ।
ਤੈਨੂੰ ਸ਼ਰੀਕਾਂ ਤੋਂ ਕੋਈ ਮਸਲਾ ਤੇ ਨਹੀਂ?
ਨਹੀਂ ਬਾਬਾ ਜੀ।
ਹੁਣ ਹੋਊਗਾ। ਬਸ ਐਵੇਂ ਈ।
ਐਵੇਂ ਕੀ?
ਵੀ ਹੁੰਦਾ ਵਾ ਇਹ ਮਸਲਾ ਸ਼ਰੀਕਾਂ ਤੋਂ ਬੰਦੇ ਨੂੰ।
ਸ਼ਰੀਕਾਂ 'ਚ ਹੁੰਦੀ ਆ ਛੋਟੀ ਮੋਟੀ ਲੜਾਈ ਆ। ਵੇ ਬੱਚੇ ਆਏ ਆ, ਕੋਈ ਦਿਖਾ ਤਮਾਸ਼ਾ ਤਮੂਸ਼ਾ।
ਤਮਾਸ਼ਾ ਬੱਚਾ, ਮੇਰੇ ਕੋਲ ਸੱਪ ਬੜਾ ਖਤਰਨਾਕ ਆ, ਕਾਲਾ ਮੰਬਾ।
ਤੇਰੇ ਤੋਂ ਵੀ?
ਹੈਲੋ।
ਤੇਰੇ ਤੋਂ ਵੀ ਜ਼ਿਆਦਾ ਕਾਲਾ?
ਕਾਲਾ ਮੰਬਾ ਬੱਚਾ, ਐਸ ਪਟਾਰੀ ਦੇ ਵਿੱਚ ਬੜਾ ਖਤਰਨਾਕ ਸੱਪ ਆ। ਅੱਛਾ। ਇਹ ਅਸੀਂ
ਮਹੱਲੇ 'ਚ ਲਈ ਫਿਰਦਾ, ਮਹੱਲੇ 'ਚ ਲਈ ਫਿਰਦਾ ਐਡਾ ਖਤਰਨਾਕ ਸੱਪ। ਇੱਥੋਂ ਨਿਕਲ ਜਾਵੇ ਕਿੱਧਰ, ਕੌਣ ਜ਼ਿੰਮੇਦਾਰ ਆ?
ਇਹ ਬੱਚਾ ਅਸੀਂ ਕੀਲਿਆ ਹੋਇਆ ਇਹ ਕਾਲਾ ਮੰਬਾ।
ਅੱਛਾ।
ਅਸੀਂ ਈਰਾਨ ਦੇ ਜੰਗਲਾਂ ਦੇ ਵਿੱਚ 50 ਜੋਗੀਆਂ ਨੇ ਬੀਨ ਵਜਾ ਕੇ ਤੇ ਫੇਰ ਇਹ ਸੱਪ ਫੜਿਆ।
ਇੱਕ ਅੱਧੀ ਬੀਨ ਨਾਲ ਉਹਨੂੰ ਅਸਰ ਨਹੀਂ ਸੀ ਹੁੰਦਾ?
ਪਤਾ ਨਹੀਂ, ਸੱਪ ਬੋਲਾ ਸੀ, ਅਸੀਂ ਤਾਂ ਕਿੰਨੇ ਲਿਜਾਣੇ ਪਏ ਸਾਨੂੰ।
ਬਾਬਾ, 50 ਜੋਗੀਆਂ ਨੂੰ ਤੂੰ ਖੱਜਲ ਕਰਨ ਡਿਆ ਇੱਕ ਸੱਪ ਦੇ ਪਿੱਛੇ।
ਇਹ ਬਹੁਤ ਖਤਰਨਾਕ ਆ ਬੱਚਾ, ਅੱਜ ਜੋਗੀ ਤੇਰੇ ਦਰ ਤੇ ਆਪ ਚੱਲ ਕੇ ਆ ਗਿਆ।
ਇੱਕ ਸੰਗ ਚੂਰ ਵੀ ਹੁੰਦਾ ਨਾ, ਸੰਗ ਚੂਰ।
ਸੰਗ ਚੂਰ ਬਹੁਤ ਖਤਰਨਾਕ ਸੱਪ ਆ। ਉਹਦਾ ਜ਼ਹਿਰ ਜਿਹੜਾ ਵਾ ਸਭ ਨਾਲੋਂ ਜ਼ਿਆਦਾ ਅਸਰ ਕਰਨ ਵਾਲਾ ਹੁੰਦਾ ਵਾ।
ਉਹ ਸੁਣਿਆ ਉਹ ਲੜ ਜਾਵੇ ਤੇ ਬਾਬੇ ਨੂੰ ਜੱਫੀ ਪਾਓ, ਠੀਕ ਹੋ ਜਾਂਦਾ।
ਮੇਰਾ ਕਿਹੜਾ ਫੁੱਫੀ ਦਾ ਮੁੰਡਾ ਵਾ, ਮੇਰੀ ਸੁਲਾਹ ਉਹਦੇ ਨਾਲ, ਉਹ ਸਾਰਿਆਂ ਨੂੰ ਲੜਦਾ ਵਾ।